ਫੋਟੋ ਖਿੱਚ ਦੇ ਬਾਈ। ਲਿਖ ਕੇ ਗਿਆ ਨਹੀਂ ਲਿਖੇ ਬੱਚੜੇ ਖਿੱਚ ਸੀਰਿਆ।
ਦਿਨੋਂ ਦਿਨ ਜਾਂਦਾ ਮੁੰਡਾ ਛਾਈ ਬੱਲੀਏ, ਮਿਹਨਤ ਕੀਤੀ ਰੰਗ ਜਾਂਦੀ ਆ ਵਿਖਾਈ ਬੱਲੀਏ।
ਹਾਂ ਦਾਰਾਪੁਰੀ ਆ, ਕਿਵੇਂ ਆ? ਕਦੋਂ ਕੌਡੀ ਦੀ ਸ਼ੁਰੂਆਤ ਕੀਤੀ ਤੂੰ?
ਕੌਡੀ ਦੀ ਸ਼ੁਰੂਆਤ
ਕੋਈ ਸਮਾਨ ਪੱਤਾ ਵੀ ਮੰਨ ਲਾ ਤਕੜਾ ਤੁਕੜਾ ਹੋਣਾ ਵਾ, ਪ੍ਰੋਟੀਨ ਪ੍ਰੋਟੀਨ ਸਾਰੀ ਨੌਲੇਜ ਆ ਬਾਈ ਨੂੰ।
ਹਾਂ। ਹਾਂਜੀ, ਕੀ ਹਾਲ ਆ? ਅੱਜ ਆਪਾਂ ਕਰਨ ਲੱਗੇ ਆ ਵਲੌਗ ਸ਼ੁਰੂ ਕੋਟਸੂਗੀ ਦੇ ਮੇਲੇ ਦਾ, ਤੇ ਬਾਕੀ ਆਪਾਂ ਮੇਲੇ ਤੇ ਵੀ ਪਹੁੰਚ ਹੀ ਗਏ ਆ। ਬਾਈ ਹੋਣੀ ਵੀ ਆ ਗਏ ਆ ਤੇ ਕਰਾਉਂਦੇ ਆ ਅੱਜ ਤੁਹਾਡੀਆਂ ਪਲੇਅਰਾਂ ਨਾਲ ਫੇਰ ਗੱਲਾਂ ਬਾਤਾਂ। ਅੱਜ ਕੋਟਸੂਗੀ ਦੀ ਟੀਮ 'ਚ ਖੇਡਣਾ ਬਾਈ ਨੇ, ਨਾਲ ਹੈਰੀ ਆ ਦਾਰਾਪੁਰ ਵਾਲਾ ਤੇ ਨਾਲ ਅਰਸ਼ ਲੋਹਗੜ੍ਹ ਵਾਲਾ। ਵਧੀਆ ਮੈਚ ਹੋਣੇ ਅੱਜ ਕੋਟਸੂਗੀਏ ਵੀ, ਤੇ ਬਾਕੀ ਤੁਹਾਨੂੰ ਵਿਖਾਉਂਦੇ ਆ ਗਰਾਊਂਡ ਦਾ ਮਾਹੌਲ ਵੀ। ਤੇ ਬਾਕੀ ਵਲੌਗ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਜੇ ਚੰਗਾ ਲੱਗੇ ਤਾਂ।
ਆਓ ਕਬੱਡੀ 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 ਕਬੱਡੀ, ਹਰਮਨ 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 ਹਰਮਨ। ਕਹਿੰਦੇ ਪਾਣੇ ਦੇ ਹੱਥ ਚੱਕੇ ਜਾਮ ਕਰਦੇ ਹੱਥਿਆਂ ਤੇ ਆ ਕੇ ਡਗਰੂ ਵਾਲੇ ਨੇ ਚੱਕੇ ਜਾਮ ਕਰ ਦਿੱਤੇ ਐ। ਐ ਹੱਥਿਆਂ ਦੇ ਉੱਤੇ ਆਣ ਕੇ ਮੁੰਡੇ ਨੇ ਸਿਰੇ ਦਾ ਜੱਫਾ ਲਾਇਆ ਹੈ। ਕਾਲੋ ਕੇ ਪਿੰਡ ਹੈ ਡਾਕਟਰ ਬਲਜੀਤ ਹੋਣਾ ਦਾ। ਆਓ ਵੇਖਾਂਗੇ ਸੋਨੀ ਹੋਣਾ ਦੇ ਚਰਚੇ ਹੋਏ ਐ। ਕਾਲੋ ਕੇ ਪਿੰਡ ਸੇਲ ਬਣਾ ਦੇ ਲਾਗੇ।
ਆ ਤੁਹਾਨੂੰ ਇੰਗਲੈਂਡ ਦੇ ਇੰਗਲੈਂਡ ਤੋਂ ਆਇਆ ਇੱਕ ਰੇਡਰ, ਇਹਦੇ ਨਾਲ ਮਿਲਾਉਂਦੇ ਆ।
ਤਿਆਰ ਹੈ ਇੱਕ ਨਿੱਕੇ ਖੋਸੇ ਕੋਟਲੇ।
ਇਹ ਰੇਡਰ ਹੁਣ ਫੋਨ ਫਾਨ ਨਹੀਂ ਚੱਕਦਾ ਜਮਾਂ ਹੀ।
ਨਾਲ ਵੇਖਾਂਗੇ ਡਗਰੂ ਵਾਲੇ ਆ। ਹੁਣ ਵੇਖੋ ਸਾਹਮਣੇ।
ਛੇਤੀ ਕਰ ਕਰ ਲਾਡੀ, ਉਰੇ ਕਰ ਫੋਨ ਫੜਾ। ਮੇਰੇ ਤੇ ਸਾਫ ਨਹੀਂ ਆਉਣਾ।
ਉਹ ਸਾਈਡ ਤੇ ਕਰਕੇ
ਓਏ ਜ਼ੋਰ ਲੱਗਿਆ ਬਈ। ਇੱਕ ਮਿੰਟ ਯਾਰ, ਕੈਮਰੇ ਕੈਮਰੇ ਗਵਾਚ ਗਿਆ ਅੱਜ।
ਹੈ।
ਜਾ ਰੇਡ ਟੱਚ ਲੈਣਾ
ਜਾਫ ਜਾਫ ਨਹੀਂ ਜਾ ਜਾ ਹਟਾ ਇਹਦੇ ਵਾਂਗੂ ਥੋੜੀ ਟੱਚ ਹੀ ਨਾ ਪਤਾ
ਕਰਾ ਛੱਡੀਏ ਆਪਾਂ, ਕੋਈ ਚੱਕਰ ਨਹੀਂ।
ਆਪਾਂ ਤਾਂ ਕਹਿੰਦੇ ਅੱਜ ਹੀ ਬਣਾ ਲਓ।
ਭੱਜਦਾ ਤਾਂ ਭੱਜ ਆ ਇਹ ਬਣਾਵਾਂਗੇ ਟੀਮ ਕੋਈ ਨਾ, ਇੱਕ ਬੰਦਾ ਆਪਣਾ ਜਾਫੀ ਹੋਰ ਤਿਆਰ ਹੋਈ
ਕਿੱਥੇ ਬਣਾਉਣੀ ਆ ਮੇਲਾ ਵੀ ਦੱਸ ਦੇ।
ਤੈਨੂੰ ਮੈਂ ਖੇਡਣੀ ਆ।
ਮੇਲਾ ਨਹੀਂ ਇਹ ਸੋਚਿਆ ਹਜੇ,
ਮੇਲੇ ਹੁਣ ਤਾਂ ਇਕੱਤੀ ਇਕੱਤੀ
ਮੇਲੇ ਬਾਹਲੇ ਆ ਇੱਧਰ ਵਾਧੂ ਆ।
ਆਪਦਾ ਹੀ ਬਣਾਵਾਂਗੇ ਮੇਲਾ ਵੀ।
ਤੱਕ ਤਾਂ ਹੁਣ ਬਾਕੀ ਆ।
ਐਂ ਖੜਾ ਲੈਣਾ, ਹੱਥ ਲਾ ਕੇ ਸਪਰੈਂਟੀ ਮਾਰਨੀ, ਤੇਰੀ ਬਾਹਰ ਦੀ ਹੈ।
ਉੱਥੇ ਅਰਸ਼
ਮੈਂ ਤੇਰੇ ਤੇਰੇ ਮੂਹਰੇ ਹੋਣਾ ਐ ਐ ਐ ਜੇ ਕਰਦਾ ਹੋਣਾ ਜਦੋਂ ਤੈਨੂੰ ਦੱਸਦਾ
ਉਧਰ
ਇਕੱਤੀ ਤੱਕ ਤਾਂ ਬੋਕ ਉਦੋਂ ਬਾਅਦ ਬਣਾਵਾਂਗੇ।
ਨੂੰ।
ਨਹੀਂ, ਕੋਟ ਗੰਗੂ ਰਾਏ ਬਣਾ ਲਾ ਫੋੜਾਂ ਤੇ।
ਉੱਥੇ ਬਣੀ ਆਪਣੀ ਬਈ ਉਹਦੀ ਲਵਾਰੇ ਦੀ।
ਤੇ ਨਹੀਂ, ਮੈਂ ਕਿਹਾ ਇਹਨੂੰ ਵੀ ਟੀਮ।
ਉਹ ਟਰੈਕਟਰ ਆ ਉੱਥੇ ਖੁੱਲ ਪਏ ਪਾ ਦੇਣੀ ਇਹਨਾਂ ਨੇ ਪਹਿਲੇ ਜੀ। ਨਹੀਂ ਬਣਾਵਾਂਗੇ ਆਪਾਂ ਆਪਣੀ ਬਣੀ ਲਵਾਰੇ ਦੀ।
ਓਏ ਮੂੰਹ ਧੋ ਲਾ, ਪਾਣੀ ਕੱਢ ਕੇ ਦਵਾਂ।
ਮੂੰਹ ਕੋਈ ਚੱਕਰ ਨਹੀਂ,
ਤੇ
ਕੋਈ ਨਾ
ਮਿੱਟੀ ਲੱਗੀ ਆ
ਨਹੀਂ ਸੈੱਟ ਆ
ਮੂੰਹ ਨੂੰ ਗਿਆ
ਚੀਜ਼ ਤੇ ਬਹੁਤ।
ਤੇ ਕੋਈ ਨਾ ਮਿੱਟੀ ਤੇ ਰਹਿਣਾ, ਹੋਰ ਕਿੱਥੇ ਜਾਣਾ।
ਸਰੀਰ ਨੌਨ ਸਟਾਪ ਹੀ ਰਹਿਣਾ ਆਪਾਂ ਕਹਿੰਨੀ
ਮੁੜਕਾ ਆ ਕੇ ਅੱਖਾਂ ਦੇ ਆਉਣੀ ਕਹਿੰਦੀਆਂ ਇਹ।
ਲੋ ਬੜੀ ਆ।
ਆ ਬਾਈ ਬਣਦਾ। ਠੀਕ ਆ ਬਾਈ, ਹੁਣ
ਹੂੰ ਹਾਂ ਸਹੀ ਹੈ, ਜਮਾ ਸੈੱਟ ਆ।
ਬਾਲਾ ਪੜਾ ਜਾਪੀ ਦਾ ਬਹੁਤ ਥੋੜਾ ਤਾਂ ਥੱਲੇ ਸਰੀਰ ਆਏ ਸੀ ਉਹਦਾ ਵੀ।
ਕੋਈ ਨਾ ਕਰਾਉਣੇ ਫੇਰ ਦਿਲ ਬਹੁਤ ਵੱਡਾ ਹੀ ਉਹ ਬੰਦੇ ਦਾ ਬਹੁਤ ਵੱਡਾ ਬੰਦੇ ਦਾ
ਹੱਥ ਲਾ ਕੇ ਦਿਖਾਈ ਬਾਈ। ਵਲੌਗ ਆ,
ਅਗਲੇ ਸਾਲ, ਅਗਲੇ ਸਾਲ
ਕਿੰਨੀਆਂ ਉਹ ਕੋਈ
ਵਲੌਗ ਆ,
ਵਲੌਗ ਆ ਉਹ।
ਆਈ ਹੋਣਾ ਹਿੱਟ ਤੂੰ ਆ ਆਏ ਕਰ ਦੇਣ
ਪ੍ਰਭਾਵ ਤੂੰ ਸ਼ਰਟ ਤੋਂ ਬਿਨਾਂ ਹੀ ਰਹਿ।
ਉੱਤੇ ਫੋਟੋ ਲਾਉਣੀ ਆ ਗੁਰਵਿੰਦਰ
ਹਾਂ, ਥੰਬਨੇਲ ਤੇ ਲਾਉਂਗਾ।
ਸ਼ੇਅਰ ਕਰ ਦੀ ਮੜਾ
ਮਾੜਾ ਮਾੜਾ ਨਾਂ ਦੱਸ ਦੀ ਮੈਨੂੰ ਚੰਗਾ, ਮੈਂ ਉੱਤੇ ਲਿਖੂੰਗਾ ਵੀ ਫਿਰ।
ਗੁਰਵਿੰਦਰ ਗਿੱਲ ਫਿਟਨੈਸ ਆਪਣੀ ਆਈਡੀ ਆ।
ਫਿਟਨੈਸ।
ਠੀਕ ਆ।
ਜਿਹਨੇ ਕੋਈ ਸਮਾਨ ਪੱਤਾ ਵੀ ਮੰਨ ਲਾ ਤਕੜਾ ਤੁਕੜਾ ਹੋਣਾ ਵਾ, ਪ੍ਰੋਟੀਨ ਪ੍ਰੋਟੀਨ ਸਾਰੀ ਨੌਲੇਜ ਆ ਬਾਈ ਨੂੰ,
ਹਾਂ
ਸਾਰੀ
ਹਾਂ,
ਬਾਈ ਕੋਲ ਆਓ ਜਰੂਰ। ਤੇ ਇੱਕ ਨੰਬਰ ਸਰੀਰ ਬਾਕੀ ਤੁਸੀਂ ਤੁਹਾਡੇ ਸਾਹਮਣੇ ਹੀ।
ਸਰੀਰ ਵੇਖ ਕੇ ਭੁੱਖ ਲੈਂਦੀ ਆ,
ਹੈਰੀ ਕਹਿੰਦਾ ਸੀ ਇਹਦੇ ਡੋਲੇ ਦੀ ਕਲੈਰਿਟੀ ਵੱਧ ਆ, ਹਨਾ?
ਉਹ
ਕੋਈ ਕੋਈ ਸਰੀਰ ਵੇਖ ਕੇ ਭੁੱਖ ਲੈਂਦੀ ਮੁੰਡੇ ਦੇ।
ਆਵੇ ਹਾਂ।
ਆਹ ਨਾੜ ਜਿਹੜੀ ਕਿਸੇ ਦੀ ਖੜਦੀ ਬਈ ਆ ਇਹ ਵੱਧ ਪ੍ਰੈਕਟਿਸ ਆ
ਲਿਆਓ ਮਾਰ ਕੋਈ
ਹਾਂ ਆਪਣੀ ਖੜਦੀ ਮੈਂ ਲੋਂਗੜੀ ਆ
ਹੂੰ ਨਹੀਂ ਸਹੀ ਆ। ਆ ਚੱਕ
ਇਹਨੀ ਜਿਹੜੀ ਇੱਥੇ ਖੜਦੀ ਹੁੰਦੀ ਆ
ਪ੍ਰੈਕਟਿਸ
ਨਹੀਂ ਸੈੱਟ ਆ
ਬ్రో।
ਆ ਵੇ
ਸੈੱਟ ਆ ਨਾ ਸਰੀਰ।
ਡੇਢ ਸੌ ਵੀ ਲਾ ਦੂੰ
ਨੌਨ ਸਟਾਪ ਆ ਕੋਈ ਕੋਈ ਜੱਫਾ ਨਹੀਂ
ਪਾਣੀ ਦੇ ਪਾਣੀ ਪਾਉਣਾ ਨਹੀਂ
ਨਾ
ਫਰਕ।
ਚਾਰ ਮਿੰਟ ਦੇ
ਕੋਈ ਜੱਫਾ
ਓਕੇ ਵਾ
ਤਾਂ ਮੂੰਹ ਦਾ ਇੱਕ ਤਾਂ ਪਤਾ ਨਹੀਂ ਕਿੱਥੇ ਉਧਰ ਉਹ ਪੈੜੀ ਬੜੀ ਪੱਚੀ ਪੱਚੀ ਉਹਦਾ ਚੱਲ ਕੋਈ ਚੱਕਰ ਨਾ
ਸ਼ੋ ਮੈਂ
ਖੰਜੂਰਲੇ ਵੀ ਹੈ ਨਹੀਂ ਜੀ ਕੋਈ, ਹਨਾ?
ਨਹੀਂ ਖਜੂਰ ਦਾ ਮੈਂ ਸਰੀਰ ਜਿਉਂਦਾ ਸੀ, ਮੈਂ ਅੱਜ ਨਾ ਜੱਫਾ ਕਰਦਾ ਵੀ ਟੌਪ ਦਾ ਕੰਮ ਆ ਆਪਣਾ।
ਨਹੀਂ ਹੈ ਨਹੀਂ ਕਦੇ
ਉਹ ਕਹਿੰਦੀ ਤੈਨੂੰ ਕਿਹਾ ਸੀ ਨਾ ਗਿਆਨੀ ਕਹਿੰਦਾ ਨਹੀਂ ਖਾਂਦਾ।
ਹੂੰ ਹਾਂ,
ਗੁਰੂ ਉੱਥੇ
ਇਹਦਾ ਕਰੀ ਜਾਵੇ ਗਿਆਨੀ ਨੂੰ ਸਾਧ ਜਿੱਤੇ ਗਿਆਨੀ ਦਾ ਮੈਂ ਜੱਫਾ ਨਹੀਂ ਖਾਂਦਾ।
ਆਪਣੇ ਨਾਲ
ਉਹਦੇ ਕਿੱਥੇ
ਸਪੈਸ਼ਲ ਕਿਹਾ ਮੈਂ ਫੋਨ
ਹੁੰਦਾ
ਕੋਟ ਮੂਹਰੇ
ਲਾਇਆ ਫਿਰ।
ਵੀ ਕਹੀ ਆ।
ਹੈ ਸਰਾਮੀ ਵੀ ਨਹੀਂ ਹੈ ਇਸ ਜੱਫਾ ਵੇਖਣਾ
ਮੈਂ ਤਾਂ ਉਦੋਂ ਦੇਖ ਕੇ ਰਾੜ ਮੈਂ ਗਿਆਨੀ ਕਿੱਥੇ ਭੈਣ ਚੋ ਕਿੱਥੇ ਲਿਆ, ਮੈਂ ਲਿਆ ਉਹਨੂੰ ਕਹਿੰਦਾ ਅੰਮ੍ਰਿਤਸਰ ਗਿਆ, ਮੈਂ ਸੱਦੋ ਉਹਨੂੰ।
ਕੰਮ ਗਏ
ਉਹ ਕਹੇ ਕਿ ਨਹੀਂ ਬੰਦੀ, ਇੱਕ ਅੱਧੇ ਨਹੀਂ ਬੰਦੀ ਹੁੰਦੀ ਧੱਕੇ ਵੀ ਨਾ।
ਆਵੇ ਇੱਧਰ। ਹਾਂ,
ਅਸੀਂ ਤਿੰਨੇ ਹੀ ਗਏ, ਮੈਂ
ਹੁਣ ਜੇ ਗਿਆਨ ਨੇ ਜ਼ੋਰ ਪਾਤਾ ਵੀ ਮੈਂ ਕਿਹਾ ਟੀ ਕਹਿੰਦਾ ਇੱਧਰ ਖੜੋ ਗਿਆਨੀ ਨਾਲ ਹੈ ਬਈ
ਉਹ ਬਾਈ ਨੇ ਲਾਉਣੇ ਆ ਤੇਰੇ ਨਾਲ ਅਰਸ਼ ਛਪਾਟੇ, ਉਹਨੇ ਲਾਉਣੇ ਅੱਜ।
ਇਹਨੇ ਲਾਉਣੇ
ਚੈਲੰਜ ਹੋ ਗਿਆ।
ਕਿੰਨੇ ਕਿੰਨੇ?
ਡੇਢ ਸੌ ਤੱਕ ਲਾ ਲਈ ਬਹੁਤ।
ਇੱਕ ਮੈਂ ਮਾਰ ਦੂੰ ਪੰਜ ਛੇ ਸੌ ਇੱਕ ਸੈੱਟ ਚ।
ਹਾਂ
ਡੇਢ ਸੌ ਇੱਕ ਸੱਟ
ਉਹ ਡੇਢ ਸੌ ਹੈ।
ਇੱਕ ਸੈੱਟ ਦੋ ਸੌ ਦਾ ਮਾਰ ਦੂੰ, ਇੱਕ ਸੈੱਟ 'ਚ ਮਾਰ ਦੂੰ।
ਦੋ ਸੌ ਦਾ ਇਹ ਮੇਰੇ ਨਾਲ ਜਿੱਦਾਂ ਮੈਂ ਤਾਂ ਖਾਂਦਾ ਹੀ ਨਹੀਂ। ਮੈਂ ਮੇਰੇ ਤਾਂ ਮਾਰਿਆ ਪੰਜ ਛੇ ਸੌ, ਮੈਂ ਸੱਚੀ ਮਾਰਿਆ।
ਪੰਜ ਛੇ ਸੌ ਤਾਂ ਨਹੀਂ ਮੈਂ ਮਾਰਿਆ, ਡੇਢ ਸੌ ਤੱਕ ਜਾ ਵੜੀਆਂ ਕੱਲਾ ਹੋਵਾਂ।
ਹਾਂ ਬਾਕੀ ਮੇਰਾ ਗੋਡਾ ਔਖਾ ਕੰਮ ਇਹ ਯਾਰ ਕਹਿੰਦਾ ਨਹੀਂ ਕਾਹਨੂੰ ਪੀੜ ਕੱਢ ਕੇ ਕਹਿੰਦੀ ਯਾਰ
ਦੋ ਬੰਦੇ ਸੌਖਾ ਰਹਿੰਦਾ।
ਨਹੀਂ, ਦਾਰਾ ਦਾਰਾਪੁਰੀਆ ਕਿੰਨੇ ਮਾਰ ਦੂ
ਦਾਰੇ ਪੂਰੇ ਦੀ ਮਿਹਨਤ ਬਹੁਤ ਆ ਗਈ
ਗਿਆਨੀ ਮਾਰ ਦੂ ਅੱਸੀ
ਹੈ?
ਮਾਰ
ਅੱਸੀ ਨੱਬੇ ਦਾ ਇੱਕ ਸਾ ਗਿਆਨੀ ਮਾਰ ਦੂ। ਗਿਆਨੀ ਉਹਦੇ ਮਾਰਿਆ ਪਚਾਸੀ ਤੋਂ ਪਚਾਸੀ।
ਵੱਜ ਜਾਂਦਾ ਸੌ
ਅਰਸ਼ ਨੇ ਕਿਸੇ ਗੱਲ ਅਰਸ਼ ਨੇ ਕਿਸੇ ਗੱਲ ਕਰਕੇ ਕਿਹਾ ਵੀ ਇਹਨੂੰ ਟੀਮ ਬਣਾਉਣੀ ਇਹਦੇ ਨਾਲ ਜੇ ਮਾਰਦਾ।
ਮੈਂ ਤਗੜੇ ਕਰਨੇ ਯਾਰ।
ਕੰਨੀ ਕਿਹੜੀ ਕੰਨੀ ਕਿਹੜੀ?
ਇਹ ਬੰਦੇ ਮਿਹਨਤ ਜਿੰਮ 'ਚ ਰਹਿੰਦੇ ਯਾਰ, ਉਹ ਪੱਟੀ ਜਾਂਦੇ ਆ ਕਬੱਡੀ ਖੇਡ।
ਉਹ ਵੇਖਾਂ। ਜਿਮ ਬਹੁਤ ਸੋਹਣੀ ਬਣੀ ਹੈ ਨਾ ਇਹਨਾਂ ਦੇ ਪਿੰਡ, ਉਹ ਸਰਕਾਰੀ ਜਿਮ ਹੈ ਨਾ?
ਦੋ ਨੰਬਰ ਵਾਲਾ ਸਰਕਲ ਜਿੰਮ 'ਚ ਪੈ ਤੂੰ ਜਾਂਦੇ ਮੇਰੇ ਸਾਥੀ ਉਹਨਾਂ ਦੇ।
ਨਹੀਂ, ਜਿਮ ਜਿਮ ਬਹੁਤ ਘੈਂਟ ਬਣੀ ਹੈ ਨਾ ਉਹ ਸਰਕਾਰੀ ਜਿਮ।
ਸਾਰਾ ਪਰ ਮੈਂ ਜਿਮ ਹੈ ਹੀ ਨਹੀਂ ਆਪਣੇ।
ਹੈ ਨਹੀਂ, ਹੈ ਨਹੀਂ ਬਾਈ।
ਮੈਂ ਸਰਕਾਰੀ ਇਹਨਾਂ ਦੇ ਪਿੰਡ ਆ, ਸਿਰਾ ਕਰਾਦਾ ਬੰਦਿਆਂ ਨੂੰ ਵੀ ਜਿਮ ਦਾ ਪੂਰਾ।
ਤੇ ਜਿਹੜਾ ਉਹ ਪੁਲ ਜਿਹਾ ਪਾਸ, ਉਹ ਵੀ ਉੱਤੇ ਤੁਹਾਡੇ?
ਕਹਿੰਦਾ ਪਿੰਡ ਆਈ ਤੂੰ ਬਈ, ਤੈਨੂੰ ਦਿਖਾਵਾਂਗੇ, ਨਾਲ ਤੁਹਾਡੇ ਲਵਾਂਗੇ ਪੱਟ।
ਗਰਾਊਂਡ ਗਰਾਊਂਡ ਹੀ ਇੱਕ ਨੰਬਰ ਬਣਾਇਆ ਪਿਆ ਵਾ।
ਰੀਪਰ ਮਾਰੀਏ ਫੇਰ ਉੱਥੇ।
ਨਾਲੇ ਉਹਦਾ ਪੁਲ ਬਹੁਤ ਵਧੀਆ।
ਹਜੇ ਇੱਕ ਬਈ ਹੋਰ ਚੈਲੰਜ ਕੀਤਾ ਇਹਨਾਂ ਨੂੰ, ਮੈਂ ਪੱਟ ਲਵਾ ਕੇ ਆਣੀ ਸ਼ਨੀਵਾਰ।
ਠੀਕ ਆ।
ਉਹ ਪੁਲ ਤੇ
ਚੱਲ ਅਗਲੇ ਸ਼ਨੀਵਾਰ ਸਹੀ, ਇਹਨਾਂ ਨੂੰ ਪੱਟ ਲਵਾਉਣੇ ਬਈ।
ਪੁਲ ਤੇ ਲਾਉਣੇ ਆ ਉੱਥੇ।
ਨਾਲੇ ਕੋਈ ਭਾਰ ਨਹੀਂ ਚੁਕਾਉਣਾਗਾ।
ਹਾਂ।
ਬਈ ਬਾਰਾਂ ਤੋਂ ਬਾਅਦ ਰੈਪ ਨਹੀਂ ਲਵਾਉਣੇ ਇਹਨਾਂ ਨੂੰ, ਤੇ ਅਗਲੇ ਦਿਨ ਉੱਠਦੇ ਨਹੀਂ, ਇਹ ਮੇਰੀ ਗਾਰੰਟੀ।
ਠੀਕ ਆ।
ਇਹ ਚੈਲੰਜ ਕਰਦੇ ਆਪਾਂ ਹਾਰੀ ਭਲਾ।
ਕੋਕ ਪਿਆਓ।
ਪੁਲ ਉੱਤੋਂ ਹੀ ਕਿਹੜੇ ਲਾਉਣੇ, ਜਿਹੜਾ ਪੁਲ ਬਣਿਆ, ਪੌੜੀਆਂ ਲਾਉਣੀਆਂ ਉਹਨਾਂ
ਕਿੱਥੇ ਮਰਜ਼ੀ ਚੱਲ ਜਾਓ ਯਾਰ।
ਮਿਹਨਤ ਦਾ
ਉਹ ਪੁਲ ਤੇ ਤਾਂ ਚੜਾ ਦੇ।
ਪੁਲ ਤਾਂ ਹੀ ਖੋਲ ਕੇ ਪਿੰਡ ਜਗਾਦਾ ਦਿਆਲੂ ਵੀ ਆ।
ਜਾਦੂ ਕਦੋਂ ਨਹੀਂ ਖੇਡਦਾ ਅਰਸ਼?
ਹੈ?
ਇਹ ਕਦੋਂ ਨਹੀਂ ਖੇਡਦਾ?
ਕਹਿੰਦਾ ਪ੍ਰੇਮ ਵੀ ਗੋਡੇ ਦਾ। ਇਹ ਜਾ ਕੇ ਆਪਣਾ ਪਹਿਲੇ ਜਰੇ ਨਾਲ ਆਪਣੀ ਇਹਦੇ। ਬਹੁਤ।
ਹਾਂ, ਬਹੁਤ ਖੇਡੇ, ਹਾਂ, ਪਿੰਡ ਵਾਰ ਸਾਰੇ ਕਿਤੇ।
ਮੜਾ ਨਾਲ ਆ ਗਿਆ।
ਹਾਂ ਹਾਂ।
ਇਹ ਫੈਟ ਵੀ ਆਪੇ ਕਰਾਂਗੇ ਇਹਨੂੰ।
ਉਦੋਂ ਮਾਲੇ ਖੇਡੇ ਸੀਗੇ ਉਦੋਂ ਵੀ।
ਆਪਾਂ ਤਾਂ ਉਲਟ ਕੇ ਟੀਮ 'ਚ ਖੇਡਿਆ, ਵਿਰੋਧੀ 'ਚ ਆਪਣੀ ਫਿਰ ਕੁੱਟ ਖਾ ਲੂਗਾ।
ਕੁੱਟ।
ਉਹ ਸੀਕਰਟ ਆ, ਮੈਨੂੰ ਪਤਾ ਵਾ। ਉਹ ਸੀਕਰਟ ਆ। ਇਹ ਨਹੀਂ ਕਹਿ ਸਕਦੇ ਕੋਈ ਨਾ।
ਬਿਜਲੀ ਗੱਲ ਮੈਂ ਵੀ ਦੱਸੂ ਤੈਨੂੰ ਉੱਡੇ ਵਾਲੀ।
ਤੇ ਸਾਡੇ ਪਿੰਡ ਸੈਲਰ ਕੋਲ ਮੈਚ ਸੀਗਾ।
ਉਹ ਨਹੀਂ ਦੱਸਣਾ।
ਹੈ ਜਾਦੂ, ਸੈਲਰ ਕੋਲ ਮੈਚ ਭਰਾ ਬਾਈ ਹੈ, ਮੈਂ ਸਾਡੇ ਪਿੰਡ ਦੇ ਮੁੰਡੇ ਨੂੰ ਦਿਖਾਇਆ, ਮੈਂ ਪੈਂਤੀ ਚਾਲੀ ਖੇਡਣ ਲੱਗਾ ਸੀ, ਜਵਾਬ ਇਹ ਆਈਗਾ। ਤੇ ਕਹਿੰਦਾ ਯਾਰ ਦੁੱਧ ਹੈਗਾ ਜੀ, ਕਹਿੰਦਾ ਨਿਗਾਹ ਰੇਡਰ ਆ, ਕਹਿੰਦਾ ਦੇਖੀ ਕਿੰਨਾ ਕਹਿਣਾ ਕਬੱਡੀ ਆਪਣੇ ਜੱਫੇ ਦਾ ਲਾਏ ਤੇ ਕਦੋਂ ਨਾ ਇੱਥੋਂ ਇੱਥੇ ਇੱਥੋਂ ਅਗਲਾ ਲੱਤ ਚੱਕਦੀ ਬਈ ਤਾਂ ਮੈਂ ਹੱਥ ਨਾਲ ਗੱਟਾ ਚਕਾਤਾ ਇੰਨੀ ਆਹ ਨਹੀਂ ਪੱਟ ਚੱਕਿਆ ਗਿਆ, ਲੱਤ ਜਮਾ ਤਾਂ ਲੈ ਗਿਆ, ਉਹ ਰੇਡ ਭੱਜਿਆ ਉਹਦਾ ਫੈਨ।
ਕੇਰਾਂ ਕੇਰਾਂ ਉਹ ਫਰਿਆਦ ਨਾਲ ਜਿਹੜੀ ਹੋਈ ਸੀ ਉਹ ਵੀ ਹਨਾ।
ਉਹ ਵੀ ਗੱਟਾ ਜਾ ਕੱਦੂ ਨੇ ਵੀ ਚੱਕਦੇ, ਬਾਈ ਨੂੰ ਪਤਾ ਹੋਣਾ।
ਹਾਂ।
ਫਿਰ ਲੱਗਾ ਕਬੱਡੀ ਖੇਡਣ ਬਾਈ ਨੂੰ ਚੀਜ਼ ਸੀ ਕੋਈ ਇੱਕ ਵਾਰੀ ਭਿੰਡਰਾ ਦੀ ਕਮਲਾ ਵਾਲਾ ਮਾਰਿਆ ਬਾਈ ਨੇ ਉੱਥੋਂ।
ਅੱਛਾ, ਨਹੀਂ ਮੈਂ ਨਹੀਂ ਵੇਖਿਆ।
ਇਹ ਕੰਮ ਫੁੱਲ ਗਿਆ ਸੀ, ਜਵਾਕ ਜਿਹਾ ਸੀਗਾ, ਚੀਜ਼ ਪੁੱਠੀ ਗਈ ਉੱਥੇ। ਉਹਦੇ ਕੋਲ ਅੱਜ ਸੋਸ਼ਲ ਮੀਡੀਆ ਵਾਲਾ ਕੰਮ ਸੀ, ਅੱਠ ਨਾਲ ਟਰੱਕ ਟਰੁੱਕ ਟਰਾਲੀਆਂ ਪਹਿਲੇ ਲਾਉਂਦੇ ਭਿੰਡਰਾ।
ਮਾਲੇ ਵੀ ਲੱਗ ਗਿਆ।
ਇਹ ਤਾਂ ਮਾਰਾ ਉੱਤੋਂ ਦੀ ਚੀਕ ਪਏ ਭੈਣ ਦੇ ਫੁੱਲ ਕੱਲਾਂ ਇਹਦਾ ਬੜੀ ਅੱਖ ਕਰਾਈ ਹੁਣ ਵੀ ਸੈੱਟ ਆ।
ਹਾਂ।
ਕਿੰਨੇ ਦਿਨਾਂ ਤੋਂ ਕਿੰਨੇ ਤੇ ਯਾਰ ਬੜੀ ਨੂੰ ਵੀ ਪਤਾ ਹੀ ਹੈ ਨਾ, ਉਵੇਂ ਨੂੰ ਪੇਰੇ ਨੂੰ ਲਾ ਦੇ ਸਾਰੇ।
ਉਵੇਂ ਕੁੱਤੇ ਨਾਲ ਵੀ ਉਵੇਂ ਹੀ ਹੋਊਗਾ।
ਮੈਂ ਤਾਂ ਆਪ ਲਾ
ਲੰਮੀ ਬਾਰੀ ਦੇ ਘੋੜੇ ਬਣੋ ਸਾਰੇ, ਜਿੰਨੇ ਜਾਫੀ ਟੋਟੋ ਸਾਰਿਆਂ ਨੇ ਕੋਟੀਆਂ ਪਾਓ, ਤਗੜੇ ਹੋ।
ਹਾਂ।
ਸਾਰੇ ਫਿਰ ਉਵੇਂ ਹੀ।
ਹਾਂ ਬਈ, ਮਹੀਨਾ ਛੱਡ ਦੀ ਮੈਂ।
ਹੁਣ ਨਹੀਂ ਮੈਂ ਖੇਡਦਾ ਬਸ, ਹੁਣ ਤਾਂ ਮੈਂ ਜਮਾ ਨਹੀਂ ਖੇਡਣੇ। ਉਹ ਉਨੱਤੀ ਦਾ ਖੇਡਣਾ ਹੁਣ।
ਠੀਕ ਚੱਲ ਪਿਆ ਹੁਣ ਬਈ, ਬਹੁਤ ਮੈਂ
ਠੀਕ ਚੱਲਿਆ ਹੁਣ ਤਾਂ ਜੇ ਬਾਹਲੇ ਖੇਡੂਗਾ ਫਿਰ ਭੈੜ ਫਿਰ ਸਿਆਣਾ ਨਹੀਂ ਗੱਲ ਬਾਤ, ਕਿਉਂਕਿ ਹੁਣ ਉੱਧਰ ਵੀ ਬੰਦੇ ਫਿੱਟ ਹੋ ਗਏ ਹੋਣਗੇ।
ਠੰਡ ਹੀ ਚੱਲਣਾ ਬਈ। ਹਾਂ ਬਈ।
ਜਿਨ੍ਹਾਂ ਨੇ ਕਹਿਣਾ।
ਯਾਰ ਮੈਂ ਜਿੰਨਾ ਤੈਨੂੰ ਲੱਗਦਾ।
ਰਾਜ ਦੂਜੇ ਤਾਂ ਆਪਣੇ ਬੰਦੇ ਦੇ ਪਿੱਛੇ ਪੈ ਗਏ ਨਾ ਉਹ।
ਬਾਈ ਯਾਰ ਉਹਦਾ ਹੱਥ ਹੀ ਪਤਾ ਨਹੀਂ ਕੀ ਪਾਇਆ ਯਾਰ ਉਹਦੇ ਹੱਥ
ਚਲਾਈ ਜਾਂਦਾ ਬਾਹਾਂ ਆਈਆਂ ਨਾ ਧੋਕੇ ਲਾਂ ਜਾਂਦੇ
ਬੈਟ ਤੇ ਬੜਾ ਤਗੜਾ ਖੇਡ ਕੇ ਬਾਈ ਹੁੰਦੇ
ਉਹ ਬਾਈ ਮਿਹਨਤ ਆ ਚੀਜ਼ ਦੀ ਕਰੀ
ਬਾਈ ਬਾਈ ਬਾਹਲਾ ਕਰੜਾ ਯਾਰ ਜਿਹਦੇ ਛੱਡਦਾ ਯਾਰ।
ਤਾਂ ਅਸੀਂ ਕਰਦੇ ਭੈਣ ਚੋਦ। ਮਿਹਨਤ ਮਿਹਨਤ ਅਸੀਂ ਉਹ ਦੁੱਗਣੀ ਕਰਦੇ ਹੋਵਾਂਗੇ, ਪਰ ਭੈਣ ਚੋਦ ਕਰਕੇ ਕੀ ਉਹ ਭੈਣ ਚੋਦ ਉਹ ਹਿਸਾਬ ਆ ਗਿਆ ਅਸਲ ਵਿੱਚ ਪੀਛੇ ਦਾ।
ਬਾਹਾਂ ਹੀ ਚਲਾਈ ਜਾਂਦਾ
ਪਿੱਛੇ ਵਾਕਈ ਆ ਗਿਆ ਬਾਈ।
ਉਹ ਹਿਸਾਬ ਆ ਗਿਆ ਵੀ ਇਹ ਉਵੇਂ ਹੀ ਕਰਦਾ, ਕਿਉਂਕਿ ਉਹ ਇਹ ਤੇ ਜਿਹੜਾ ਰਾਜਪੂਤ ਦੁੱਲਾ ਉਹ ਤੇ ਜਾਂਦਾ ਫਿਰ ਮਾਰੇ ਸਪਰੈਂਟ ਤੇ ਇੱਕ ਹੀ ਡਾਏ ਮਾਰਿਆ ਪੀਛਾ ਤੇ ਲੱਗ ਜਾਂਦਾ ਬਾਹਾਂ ਦੇ।
ਹਾਂ, ਇੱਕ ਹੀ ਭਜਾ ਕੇ ਉਹ ਟਾਈਮ ਲੈ ਲੈਂਦਾ ਬਾਈ, ਟਾਈਮ ਲੈਂਦਾ। ਲਾਈਟਾਂ ਦੇ ਬਾਈ ਬੜਾ ਤਗੜਾ ਖੇਡ ਕੇ ਉਹਦੇ।
ਮੈਂ ਤੇ ਪਿਛਲੇ ਸਾਲ ਹੀ ਵਧੀਆ ਖੇਡਦਾ, ਹੁਣ ਤੇ ਪੱਟ ਵੀ ਲਿੱਸੇ ਪਿਆ ਆ। ਮੈਂ ਐ ਤੇ ਪਤਾ ਨਹੀਂ ਕੀ ਹੋ ਗਿਆ ਯਾਰ, ਮਿਹਨਤ ਮੂੰਹ ਤੇ ਲੱਗੀ ਨੀ।
ਜਿਵੇਂ ਹੁਣ ਹੀਲੂ ਅਜੇ ਬਾਈ ਪਹਿਲਾਂ ਵਾਲਾ ਹੁੰਦਾ ਨਾ, ਜਿਵੇਂ ਕਿੱਥੇ ਨਾ ਤਾਂ ਪਤਾ ਤਿੰਨ ਕਦਮ ਮਗਰ।
ਸਮਾਂ ਸਮਾਂ ਹੁੰਦਾ ਬਾਈ ਯਾਰ।
ਹਾਂ, ਕਰਦੇ ਗੱਲ ਇੱਕ ਕਰੀ
ਹੁਣ ਇਹਦਾ ਸਮਾਂ।
ਨਹੀਂ ਨਹੀਂ, ਆਪਦੇ ਸਮੇਂ ਬਹੁਤ ਕਰਦੇ।
ਜੱਫਾ ਬਾਈ ਨਾ ਮੂਹਰੇ ਨਹੀਂ ਆਉਂਦੇ ਬਾਈ, ਮੂਹਰੇ ਹੋ ਜਾਂਦਾ ਹੁਣ ਨਹੀਂ ਲੈਣਾ ਰੁਪਿੰਦਰ ਮੂਹਰੇ ਕਰ
ਬੈਗ ਹੀ ਭੱਜਿਆ ਆਉਂਦਾ ਨਹੀਂ।
ਉਹ ਤੇ ਉਹ ਉਹਦੀ ਆਦਤ ਜਾਂਦੀ ਨਹੀਂ ਮੂਹਰੇ ਕਰਨੋਂ ਹਟਦਾ ਨਹੀਂ ਉਹ। ਹੁਣ ਜਿਵੇਂ ਮਰਜ਼ੀ ਸਮਝਾ, ਬਹੁਤ ਸਮਝਾ, ਮੂਹਰੇ ਨਾ ਕਰਿਆ ਕਰਨਾ, ਫਿਰ ਮੂਹਰੇ ਨਾ ਮੱਲੋ ਮੱਟੀ ਨਾਲ ਕੋਲ ਜਾ ਕੇ ਮੂਹਰੇ ਕਰ ਲੈਂਦਾ।
ਲੈਂਦਾ ਬਾਈ। ਇਹਨੂੰ ਤਾਂ ਇੱਕ ਵਾਰ ਮੈਂ ਬਹੁਤ ਪਿਆ
ਮੂਹਰੇ ਹੋ ਜਾ ਕੇ ਚਾਂਸ ਹੀ ਵੱਧ ਜਾਂਦਾ।
ਸਹੀ ਗੱਲ ਆ, ਅੱਗ ਵੀ ਰਹਿ ਜਾਂਦੇ ਵੀ ਸਾਰਾ ਸਾਲ ਜੱਫਾ ਹੀ ਵੱਧਦਾ।
ਉਹ ਸਾਲ ਤੋਂ ਬਹੁਤ ਹੀ
ਇੱਕ ਨਹੀਂ ਭੱਜਦਾ ਉਹ, ਇੱਧਰ ਵੀ ਨਹੀਂ ਭੱਜਦਾ, ਇੱਧਰ ਨਹੀਂ ਭੱਜਿਆ।
ਉਹ ਤਾਂ ਭੱਜੇ ਨੇ ਰਾਜ ਹਮ ਦਾ ਹੀ ਭੱਜਿਆ ਜਾਂਦਾ, ਉਹ ਨਹੀਂ ਹਮ
ਉਹਦਾ ਨਾਲ ਭੱਜਦਾ, ਉਹਨਾਂ ਨੇ ਫੜਨਾ ਹੀ ਆ।
ਉਹ ਤਾਂ ਜਿੱਦਾਂ ਮਰਜ਼ੀ ਆ।
ਦੂਰ ਜਿਹੜਾ ਰਹਿੰਦਾ, ਦੂਰ ਭੱਜ ਜਾਂਦਾ ਉੱਥੇ।
ਤੁਹਾਡੀਆਂ ਹਾਂਜੀ ਸਹੀ ਗੱਲ ਆ। ਉਹਦੀ ਹਾਜ਼ਰੀ ਦਾ ਨਾ ਉਹੀ ਹੁੰਦਾ।
ਬਾਜੀ ਥੱਲੋਂ ਹੋਰ ਰਗੜਾ ਪੱਟ ਉਹ ਭੈੜੀ ਉੱਠਦੇ ਸਾਰੇ ਉਹ ਵੀ ਘਰੋਂ ਹੀ ਉੱਠੀ ਜਾਂਦੇ ਆ ਕੀ ਹੈ ਨਾ ਅੱਗੇ ਉੱਤੇ ਵਰਗੇ।
ਖੁੱਲੇ ਜਾਂਦੇ ਉਹਨਾਂ ਕੋਲ ਨਾ ਕੋਈ ਨਾ ਕੋਈ ਆਂਡਾ ਉਹ ਨਾ ਕੋਈ ਦਾਰੂ ਦੂਰੂ ਪੀਣੀ ਆ।
ਜਦੋਂ ਵੀ ਪੇਪਰ ਖੇਡਦੇ ਫਿਰ ਫਰਿਆਦ ਨਹੀਂ ਖੇਡਦੇ ਫਿਰ।
ਹਾਂ, ਫਰਿਆਦ ਤਾਂ ਮੈਂ ਵੀ ਖੇਡਦਾ ਹੁੰਦਾ ਸੀ।
ਕੜਿਆਲ ਵਾਲੇ ਹੈਪੀ ਵਰਗੇ।
ਉਦੋਂ ਫਰਿਆਦ ਉਦੋਂ ਫਰਿਆਦ ਗਾੜ ਗੂੜ ਖੇਡਦਾ ਹੁੰਦਾ ਸੀ।
ਰੇਸ਼ ਹੋਣਾ ਕਿੰਨੇ ਵਜੇ ਖੇਡਦਾ ਬਈ?
ਰੇਸ਼ਮ ਨਾਲ ਮੈਂ ਸਾਲ ਖੇਡਿਆ, ਇੱਕ ਸਾਲ ਮੈਂ ਸਾਡੇ ਰੇਸ਼ਮ ਬਾਅਦ ਲੈ ਦੇ ਫੋਟੋ ਖਿੱਚ ਦੇ ਬਾਈ। ਲਿਖੇ ਗਿਆ ਨਹੀਂ ਲਿਖੇ ਬੱਚੜੇ ਖਿੱਚ ਸੀਰਿਆ। ਆਏ ਕਿਵੇਂ ਬਾਈ? ਨਿਸ਼ਾਨ ਨਹੀਂ ਆਏਗੀ ਬਈ। ਹਾਂ, ਸੌਰੀ ਬ్రో, ਸੌਰੀ। ਵਧੀਆ ਬਾਦਲਾ, ਖਿੱਚੀ ਵਾਲੀ ਫੋਟੋ ਇੱਕ। ਅੱਜ ਕਿਵੇਂ ਇਹਨੂੰ ਲਿਆ ਫਿਰ? ਹੈਂ? ਇਹਨੂੰ ਕਿਵੇਂ ਲਿਆ?
ਆਏ ਭੁੱਲੂ ਯਾਰ।
ਹੈ ਮੈਂ ਵੀ ਜਾਣਾ। ਮੈਂ ਵੀ ਜਾਣਾ। ਇਹ ਕਹਿੰਦਾ ਚੱਲ ਗਿਆ ਖੇਡ ਕੇ ਫਿਰ ਮੈਂ ਕਿਵੇਂ ਗਰਮੀ ਵਾਲੀ ਆ ਬਾਅਦ ਕਹਿੰਦਾ ਸੈੱਟ। ਹਾਂ, ਗਰਮੀ ਵਾਲੀ ਆ ਪੁੱਤ, ਹੁਣ ਨਹੀਂ ਤਾਂ ਆਪਾਂ ਖੇਡ ਲੈਂਦੇ। ਅੱਜ ਤੂੰ ਮੈਚ ਹੀ ਵੇਖ ਐਨਕਾਂ ਲਾ ਕੇ ਐਨ ਆਰ ਆਈ ਵੀਰ ਬਣ ਜਾ। ਮੋਟਰ ਬੁਲਾ ਲਾਂਗੇ, ਪਰ ਮੋਟਰ ਦਾ ਨਾਮ ਲਾ ਲਾਂਗੇ ਅੱਜ।
ਨਹੀਂ ਯਾਰ, ਇਹਨਾਂ ਨੂੰ ਪਤਾ ਨਹੀਂ ਸੰਦੀਪ
ਕੇ ਲੱਤਾਂ ਵੇਖੀ ਵੇਖੀ, ਇਹਦੀਆਂ ਵੇਖਿਆ।
ਨਾ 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 ਨਾ, ਨੱਪ ਕੇ ਵੇਖ ਆਪਾਂ ਖੱਲੂ ਖੜਾ।
ਹਾਂ।
ਹੈਂ,
ਘਰੇ ਰੌਲਾ ਪਾਈ ਬੜੇ, ਕਹਿੰਦੇ ਬਾਜ ਆਇਆ ਬਾਜ ਭਰਾਵਾ।
ਬਾਜ ਨਾਲ ਭੈੜੀ ਹੋ ਗਈ ਸੀ ਨਾ ਮੈਚ, ਉੱਡਿਆ ਨਹੀਂ ਗਿਆ ਸੀ।
ਉਹ ਸਰੀਰ ਜਿਹਾ ਆਈ ਖੋਲਦਾ ਵੀ ਹਨਾ, ਜ਼ੋਰ ਜਿਹਾ ਲਾ ਕੇ।
ਫਿਰ ਮੈਂ ਯਾਰ ਤੁਹਾਨੂੰ ਮਿਲਾ ਲਿਆਉਂਦੇ ਆ ਯਾਰ।
ਦੇਖੋ ਮੁੰਡੇ ਦੀ ਸ਼ਰਟ ਪਿੱਛੇ ਲਿਖਿਆ ਬਾਬੇ ਨੇਕੀ ਦਾ ਪੋਤਾ, ਰੇਡਰ ਕਮਾਲ ਦਾ, ਚੜ੍ਹਦੀ ਜਵਾਨੀ, ਮੁੰਡਾ ਤੇਈ ਸਾਲ ਦਾ।
ਉਧਰ ਮੂੰਹ ਕਰ ਮਾੜਾ ਵਲੌਗ ਚ ਪਾਵਾਂਗੇ।
ਆਇਆ।
ਖਿਚਾਲਾ।
ਆਹੋ, ਪਾਸੇ।
ਠੀਕ ਆ ਯਾਰ।
ਜੇ ਮੈਂ ਇਹਦੇ ਨਾਲ ਹੀ ਆਇਆ ਵੀ ਸਾਰਾ ਮੈਂ ਤਾਂ ਫਿਰ ਨਾ ਨੈਟ ਕਰਾ ਦੇਣਾ ਖੁੱਭ ਜਾਣਾ ਬੂਹਾ, ਮੈਂ ਅੰਦਰੋਂ ਲਾ ਦੇਣਾ ਬੂਹਾ, ਮੈਂ ਅੰਦਰੋਂ ਫੋਟੋ ਬਣਾਈ ਹਨੇਰਾ ਕਰਕੇ ਫਿਰ ਮੈਂ ਕੀ ਦੇਖਦਾ
ਬਣਾਉਣਾ ਬਾਈ ਦੀ ਬੂਹਾ ਅੰਦਰੋਂ ਲੌਕ ਕਰ ਮੈਚ ਦੇਖੋ ਰਿਸ਼ਤਾ ਬਣਾ ਕਰੇ ਕੋਈ ਫੇਰ ਨਹੀਂ
ਫੇਰ ਵੀ ਯਾਰ ਹਨੇਰਾ ਜਿਹਾ ਹੋਵੇ।
ਹਾਂ,
ਬਾਈ, ਫੋਟੋ ਦਿਖਾਇਓ।
ਆਹ ਗੱਲ ਚਾਹੀਦੀ ਇਹਨਾਂ ਨਾਲ ਹੀ ਆ, ਪਰ ਇਹਨਾਂ ਨਾਲ ਹੀ ਉੱਠ ਖੜੇ। ਸਹੀ ਗੱਲ ਹੈ। ਹਾਂ, ਲੋਕਾਂ
ਉਸਤਾਦ ਉਦੋਂ ਕੰਮ ਇਹ ਨਾ ਜੱਗੂ ਵਾਲਾ, ਮੈਂ ਦੂਜੇ ਦਿਨ ਆ ਫੋਟੋ ਬਣਵਾਈ ਆ ਤੁਹਾਡੀ।
ਹਾਂ,
ਉਦੋਂ ਮੈਂ ਤੁਹਾਡੇ ਨਾਲ ਗੱਲ ਕੀਤੀ, ਮੈਂ
ਕੋਈ ਨੈਗੇਟਿਵ ਕਮੈਂਟ ਨਹੀਂ ਆਇਆ।
ਓਏ, ਤੇਰਾ ਮਣੀ ਮਨ ਪਸੰਦੀਦਾ ਰੇਡਰ ਕਿਹੜਾ?
ਸੰਦੀਪ ਬਾਜ ਵਾਲਾ।
ਸੰਦੀਪ?
ਸੰਦੀਪ ਬਾਜ।
ਬਾਜ ਹੈ। ਕਦੋਂ ਕੁ ਦਾ ਫੇਵਰੇਟ ਆ ਉਹ ਤੇਰਾ ਹੈ? ਕਦੋਂ ਕੁ ਦਾ ਜਾਣਦਾ ਉਹਨੂੰ? ਆ ਤੇਰਾ ਭਰਾ?
ਨਹੀਂ, ਮੇਰੀ ਭੈਣ।
ਭੈਣ, ਅੱਛਾ ਠੀਕ ਆ। ਐਨਕਾਂ ਲਾ ਲਾ ਮੜ ਗਈਆਂ। ਚੱਕ ਫੋਟੋ ਵੀ ਨਹੀਂ ਲਾਈਆਂ। ਜੋ ਤੂੰ ਜੋ ਤੂੰ ਬਾਜ ਨਾਲ ਫੋਟੋ ਖਿਚਾਈ, ਉਦੋਂ ਨਹੀਂ ਲਾਈਆਂ ਐਨਕਾਂ। ਹੈ ਓਏ ਓਏ, ਉਹ ਗੱਲ ਸੁਣ। ਉਹ ਜਦੋਂ ਤੂੰ ਜਦੋਂ ਤੂੰ ਫੋਟੋ ਖਿਚਾਈ, ਉਦੋਂ ਐਨਕਾਂ ਕਾਹਤੋਂ ਨਹੀਂ ਲਾਈਆਂ?
ਆ ਦੇਖੋ ਵੀਡੀਓ ਦੇ ਵਿੱਚ ਬਾਈ ਸੰਦੀਪ ਕਰਦਾ ਆ ਬੱਚਿਆਂ ਨਾਲ ਚੌੜ ਕਰਦਾ ਆ, ਮਜ਼ਾਕ, ਹੱਸਦੇ ਖੇਡਦੇ ਬੱਚੇ। ਅਰਸ਼ ਲੋਹਗੜੀਆ ਵੀ ਆ ਨਾਲ।
ਜਿੱਦੇ ਕਹੀ ਤੂੰ ਉਹਨਾਂ ਨਾਲ ਹੀ ਖੇਡੀ ਦਾ।
ਆਹੋ ਆਹੋ, ਇਹਨੇ ਕਿਹਾ ਤਾਂ
ਹਾਂ ਦਾਰਾਪੁਰੀ ਆ, ਕਿਵੇਂ ਆ? ਕਦੋਂ ਕੌਡੀ ਦੀ ਸ਼ੁਰੂਆਤ ਕੀਤੀ ਤੂੰ?
ਕਬੱਡੀ ਦੀ ਸ਼ੁਰੂਆਤ ਮੈਂ ਕੀਤੀ ਆ ਦੋ ਹਜ਼ਾਰ ਸਤਾਰਾਂ ਚ।
ਸਤਾਰਾਂ ਚ ਹੈ?
ਇੱਕੀ ਜਾ ਕੇ ਓਪਨ ਖੇਡਣ ਲੱਗਾ।
ਤੇ ਮੋਟਰਸਾਈਕਲ ਪਹਿਲਾਂ ਮਾਲਵਾ ਲੀਗ ਚੋਂ ਜਿੱਤਿਆ ਹੈ?
ਹਾਂਜੀ।
ਦੋ ਹਜ਼ਾਰ ਵੀਹ ਚ ਸੀ ਬਾਈ ਉਹ ਲੀਗ, ਇੱਕੀ ਬਾਈ ਚ, ਇੱਕੀ ਚ ਲੀਗ, ਉਹ ਬੈ ਲੀਗ ਦਾ ਬਾਈ ਸਿਰਾ ਜਾਫੀ ਸੀਗਾ, ਉਹ ਆਪਾਂ ਅੱਖੀਂ ਵੇਖੀ ਆ।
ਇੱਕੀ।
ਉਹ ਲੀਗ ਚ ਬਾਈ ਨੇ ਬਹਿ ਬਹਿ ਕਰਾਈ ਆ ਬਾਈ। ਪਿੰਡ ਆਪਾਂ ਢਾਬੇ ਤੇ ਮਿਲੇ ਜੋ ਜਿੱਤ ਕੇ ਆਏ ਬਾਈ। ਤੂੰ ਕਿੱਥੋਂ ਜਿੱਤਿਆ? ਦੂਰਾ ਜੱਫਿਆਂ ਤੇ ਲੱਗਾ।
ਨਹੀਂ ਹੈਰੀ, ਹੈਰੀ ਬਾਈ, ਉਹ ਦੂਜਾ ਜਿਮ 'ਚ ਫਿਰ ਮਿਹਨਤ ਦਾ ਮੁੰਡੇ ਬਹੁਤ ਲਾਉਂਦੇ ਹੋਣੇ ਪਿੰਡ ਦੇ ਹਨਾ?
ਬਹੁਤ, ਹੁਣ ਬਹੁਤ ਕੰਮ ਵਧੀਆ। ਜੇ ਮੰਨ ਲਾ ਪਿੰਡ ਜਿਮ ਖੋਲੀ, ਨਿੱਕੇ ਮੋਟੇ ਸਾਰੇ ਸਾਰੇ ਜਵਾਕ ਆਉਂਦੇ ਆ।
ਹੈ ਨਹੀਂ ਨੇੜੇ ਆਪਣੇ ਹਨਾ, ਐਫ ਜੀ ਜਿਮ ਹੈ ਨਹੀਂ? ਨਹੀਂ ਹੈ ਨਹੀਂ।
ਪਿੰਡਾਂ 'ਚ
ਨਹੀਂ, ਸਰਕਾਰੀ ਸਰਕਾਰੀ ਜਿਮ ਆ ਨਾ?
ਸਰਕਾਰੀ।
ਹਾਂ।
ਅੱਧੀ ਕੁ ਪਹਿਲਾਂ ਹੀ, ਬਾਕੀ ਆ ਸਰਪੰਚ ਨੇ ਵਧਾਤੀ ਹੁਣ।
ਠੀਕ ਆ।
ਵਧੀਆ ਲੱਗਦਾ।
ਨਹੀਂ ਚੱਲ ਵਧੀਆ।
ਤਕਰੀਬਨ ਬਾਈ ਉਹ ਦੀਆਂ ਜਿੰਮਾਂ ਮੈਂ ਨਾ ਲੁਧਿਆਣੇ ਹੀ ਵੇਖੀਆਂ ਯਾਰ ਸ਼ਾਇਦ।
ਬਹੁਤ ਵਧੀਆ ਬਣਿਆ।
ਹਾਂ, ਬਹੁਤ ਵਧੀਆ ਲੁਧਿਆਣੇ ਹੀ ਆ।
ਚੱਲ ਕੇ ਫੋਨ
ਤੇ ਕੱਲੂ ਕੱਲੂ ਖੇਡਣਾ ਤੂੰ ਭੇਟਾਂ?
ਵਧੀਆ ਹੈ। ਭੇਟਾਂ, ਹਾਂ ਸ਼ਾਇਦ।
ਸ਼ਾਇਦ ਕੱਲੂ ਆ। ਹਾਂ, ਫੋਰਡ ਬੈਸਾ ਹੀ ਮੰਗਾ ਚ ਮੋਟਰਸਾਈਕਲ।
ਬੋਰਡ ਹਨਾ ਬਾਈ ਉੱਥੇ?
ਲਵਾਰੇ ਦੀ ਟੀਮ ਬਣੀ ਸ਼ਾਇਦ, ਬਾਕੀ ਤੇ ਉਹ ਖੇਡਣ ਤਾਂ ਗਿਆ ਉਹ ਮੈਂ ਕਹੀਂ।
ਉਹ ਹਰਮਨ, ਉਹ ਸੱਚ ਦੂਜਾ ਬਾਈ, ਉਹ ਰੇਸ਼ਮ ਦੇ ਸੱਟ ਕਿੰਨੀ ਕਾ ਠੀਕ ਆ ਹੁਣ?
ਠੀਕ ਆ ਬਈ ਹੁਣ।
ਤੇ ਕਿੱਥੇ ਆ? ਬਾਹਰ ਕੈਨੇਡਾ? ਠੀਕ ਆ।
ਉਹ ਬਾਈ ਰੇਸ਼ਮ ਤਾਂ ਫੈਟ ਆ।
ਬਾਈ ਦਾ ਮੋਰਾਂ ਵਾਲੀ ਬਾਈ ਆ।
ਸਹੀ ਹੈ ਯਾਰ, ਚੱਲ ਸੱਟ ਨਾ ਵੱਜੇ ਕਿਸੇ ਦੇ।
ਤੇਰੇ ਪਿੰਡ ਦੇ।
ਕਰ ਮੈਂ ਨਾ ਇਹ ਇਹਦੇ ਕਰੇ ਵਾ ਖੜ ਜਾ ਹੈਰੀ ਬਈ ਇੱਥੋਂ ਨਹੀਂ ਪਹਿਲਾਂ ਕਹਿੰਦੇ ਆ ਜਾ ਆਪਣਾ ਤੇਲ ਪਾਣੀ ਦੇ।
ਮਿਹਨਤ ਮੂੰਹ ਲਾ ਤੂੰ ਵੀ। ਇਹਨੂੰ ਮੈਂ ਕਿਹਾ ਹੰਬੇ ਬੈਠਾ ਕੇ ਵਧੀਆ ਸੀ, ਇਹ ਮੈਂ ਮੂਹਰੇ ਹੋ ਗਿਆ, ਮੇਰੀ ਮਿਹਨਤ ਨਹੀਂ ਲੱਗੀ।
ਹੈਲੋ ਬਾਈ, ਬਣ ਕੇ ਛੇਤੀ ਭੇਜ ਦੇ, ਮੈਂ ਜਾਣਾ।
ਹੈਂ ਓਏ ਆ ਜਾ।
ਹਲ ਡੰਡ ਲਾ, ਡੰਡ ਲਾ ਬਾਈ ਦੇ ਨਾਲ।
ਕੁਲਜੀਤਾ ਜਾਂਦਾ ਉਹਨਾਂ ਨੂੰ।
ਲਾ।
ਉਹਨੂੰ ਇੱਧਰ ਭੇਜ ਕੇ ਜਿੱਧਰ ਉਹ ਆ, ਆਪਾਂ ਐਵੇਂ ਉੱਧਰ ਇਕੱਠ ਵੀ ਜਾਣਾ।
ਡੰਡ ਲਾ। ਐਨਕਾਂ ਕਿੱਧਰ ਗਈਆਂ?
ਲਾ ਐਨਕਾਂ ਤਾਂ ਲਾ, ਐਨਕਾਂ ਤਾਂ ਲਾ ਲਾ।
ਨਹੀਂ ਬਾਦਲ, ਅੱਜ ਇਹਦਾ ਮੂਡ ਨਹੀਂ ਸੈੱਟ ਬਈ, ਡੰਡ ਨਹੀਂ ਲਾਉਂਦਾ।
ਬਾਦਲ ਪੱਟ ਕੇ ਲੈ ਕੇ ਆਇਆ ਯਾਰ।
ਬਾਦਲ ਧੱਕਾ ਕੀਤਾ ਲੱਗਦਾ ਤੂੰ।
ਬਈ ਯਾਰ ਦੱਸ।
ਇਹ ਨਹੀਂ ਘੁੱਟ ਖਾਂਦਾ, ਉਹ ਭੈਣ ਝੋਟਾ ਰੇਡਰਾਂਗਾ ਮੈਂ।
ਐਨਕਾਂ ਵੀ ਜੇਬ ਚ ਉਹ ਜੱਸੇ ਯਾਰ ਕਹਿੰਦਾ।
ਅੱਜ ਤਾਂ ਨਹੀਂ ਲਾਉਂਦਾ ਤੂੰ ਇਹਨੂੰ, ਐਨ ਆਰ ਆਈ ਵੀਰ ਬਣਾਤਾ ਨਾ।
ਬਹੁਤ ਮਾੜੀ ਗੱਲ ਆ ਤੇਰੇ ਹੱਥੇ।
ਮੈਂ ਬਾਈ ਖਿਚਾ ਗਿਆ ਗਾਂ।
ਆਵੇ ਬਾਈ, ਆ ਸੰਦੀਪ ਦੇ ਆ ਸੰਦੀਪ ਦੇ ਚੈਨਲ ਤੇ ਹੀ ਵਲੌਗ ਆ। ਮੇਰੀ ਗੱਲ ਸੁਣ, ਆ ਗਿਆਨੀ ਤੰਗ ਕਰਦਾ ਤੈਨੂੰ?
ਸ਼ਰਤ ਲਾਏ, ਕਹਿੰਦਾ ਇੱਥੇ ਨਾ ਆਇਆ।
ਨਹੀਂ ਨਹੀਂ, ਗੱਲ ਸੁਣ, ਗਿਆਨੀ ਤੈਨੂੰ ਤੰਗ ਕਰਦਾ ਨਾ? ਦੋ ਮਿੰਟ ਮੇਰੀ ਗੱਲ ਸੁਣ। ਆ ਵਲੌਗ ਆ, ਆ ਵਲੌਗ ਆ, ਘੋੜੇ ਦੇ ਚੈਨਲ ਤੇ ਵਲੌਗ ਆ, ਇੱਧਰ ਨਾ ਜਾਈ, ਦੋ ਮਿੰਟ ਗੱਲ ਸੁਣ ਮੇਰੀ।
ਝੂਠ ਮਾਰਦਾ ਤੈਨੂੰ ਗਾਂ ਲੈ ਕੇ ਨਾ ਗਾਂ।
ਆ ਤੈਨੂੰ ਜਾਣ ਕੇ ਠੱਠ ਕਰਦਾ ਏ। ਤੈਨੂੰ ਪਤਾ ਨਹੀਂ ਸੰਦੀਪ ਕਿਹੜਾ? ਪਤਾ ਨਾ? ਜਾਣਦਾ ਤੂੰ ਉਹਨੂੰ ਕਿ ਨਹੀਂ? ਦੱਸ, ਜਾਣਦਾ? ਪਛਾਣ ਲੇਗਾ?
ਹਾਂ।
ਪੱਕਾ? ਤੇ ਇਹ ਕਦੋਂ ਆਏ ਜਾਣ ਕੇ ਤੈਨੂੰ ਝੂ-
ਲੱਤ ਤਾਂ ਯਾਰ।
ਕਿਵੇਂ ਆ, ਕਿਵੇਂ ਕਿਵੇਂ ਦੱਸ ਦੇ ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ ਬਾਈ ਵੜ ਕੇ। ਉਹ ਹੁਣੇ ਮੈਂ ਵੀਡੀਓ ਵੀ ਬਣਾ ਕੇ ਦਊਂ ਨਾਲ, ਵੀਡੀਓ ਵੀਡੀਓ ਵੀ ਬਣਾ ਕੇ ਦਊਂ ਪੱਕਾ।
ਮੈਨੂੰ ਪਤਾ ਨਹੀਂ ਗਿਆ।
ਇੱਕ ਵਾਰੀ।
ਵੇਖਿਆ ਸੀਗਾ ਮੈਂ ਤਾਂ ਮੈਂ ਤਾਂ ਇਹਦੇ ਵੇਖਿਆ ਹੀ।
ਹਾਂ, ਨਹੀਂ ਸਹੀ ਆ ਯਾਰ ਤੂੰ ਜਮਾ। ਹਾਂ, ਸਹੀ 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 ਭੈਣ ਆ ਤੂੰ ਜਮਾ, ਜਮਾ ਸਹੀ ਭੈਣ। ਆਇਆ ਆਇਆ ਆਇਆ, ਹੌਲੀ ਆਈ, ਹੌਲੀ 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 ਆ, ਹੌਲੀ। ਵੀਡੀਓ ਵੀ ਬਣਾਉਣੀ ਤੇਰੀ ਵਲੌਗ 'ਚ।
ਬਾਈ ਮੈਂ ਗਾਣਾ ਵੀ ਗਾਉਣਾ ਫਿਰ ਉਹਦੇ ਤੇ।
ਗਾਣਾ ਗਾਣਾ?
ਹਾਂ।
ਪੱਕਾ ਗਾਏਗਾ?
ਹਾਂ, ਸ਼ੇਰ ਵੀ ਗਾਉਂਗਾ।
ਸ਼ੇਰ ਗਾਏਗਾ? ਖੜ ਜਾ ਦੋ ਮਿੰਟ, ਫਿਰ ਸ਼ੇਰ ਗਾ ਲਈ। ਇੱਥੇ ਖੜ ਦੋ ਮਿੰਟ, ਆਉਂਦਾ ਬਾਈ।
ਸ਼ੇਰ ਵੀ ਲਾਉਂਗਾ ਬਾਈ ਤੇ ਮੈਂ।
ਪੱਕਾ ਲਾਏਗਾ ਨਾ?
ਪੱਕਾ ਬਾਈ।
ਹੂੰ। ਆਵੇ।
ਮੈਨੂੰ ਮਿਲਾ ਦੇ ਯਾਰ।
ਆਵੇ ਆ ਵੀ ਬੈਠੇ ਆ ਵੇਟ 'ਚ, ਮੈਂ ਤੈਨੂੰ ਮਿਲਾਉਣਾ ਪੱਕਾ। ਤੇ ਆ ਵਲੌਗ 'ਚ ਪੂਰਾ ਸ਼ੇਅਰ ਸਿਰਾ ਕਰਾ ਦੀ, ਠੀਕ ਆ?
ਬਾਈ ਪੂਰਾ ਸਿਰਾ ਕਰਾ ਦੂੰਗਾ, ਟੈਨਸ਼ਨ ਨਾ ਲੈ।
ਦੋ ਮਿੰਟ ਖੜ ਜਾ ਉਹਨੂੰ।
ਬਾਈ ਸੰਦੀਪ ਨੂੰ ਮੂਹਰੇ ਤਾਂ ਲੈ ਆ।
ਆਵੇ ਲਿਆਉਣਾ, ਦੋ ਮਿੰਟ ਮਾੜਾ ਜਿਹਾ ਆਉਂਦਾ, ਖੜ ਜਾ।
ਬਾਈ ਦਾ ਮੂੰਹ ਕਿਵੇਂ ਬਾਈ?
ਇਹਨੇ ਸ਼ੇਅਰ ਗਾਉਣਾ ਬਾਈ ਸੰਦੀਪ ਨਾਲ, ਚੰਗਾ? ਹਾਂ, ਦੋ ਮਿੰਟ ਰੁਕ ਜਾ ਪੱਕਾ। ਆਵੇ ਇੱਥੇ ਆ ਗੱਡੀ 'ਚ, ਖੜ ਜਾ।
ਮੈਨੂੰ ਤਾਂ ਦੱਸਿਆ ਹੀ ਨਹੀਂ ਸੀਗਾ ਬਾਈ, ਮੈਂ ਤਾਂ ਪੁੱਛ ਪੁੱਛ ਕੇ ਆਇਆ ਯਾਰ।
ਓਏ ਸ਼ੇਰ ਸ਼ੇਅਰ ਗਾਉਣਾ ਇਹ ਕਹਿੰਦਾ ਬਾਈ ਨਾਲ ਖੜ ਕੇ। ਇਹਦੇ ਤੇ ਵੀ ਸ਼ੇਅਰ ਗਾ ਦੇ ਬਾਈ ਇੱਕ। ਇਹ ਬੁੱਟਰ ਦੋਦਾ ਆ, ਆ ਰੱਬੋ ਦੋਦਾ ਬਾਈ, ਉਹ ਲਵੀ ਦੋਦਾ, ਇਹਨਾਂ ਤੇ ਸ਼ੇਅਰ ਸ਼ੂਰ ਗਾਉਣਾ ਤਾਂ ਗਾ ਦੇ।
ਕੋਈ ਨਹੀਂ ਬਾਈ, ਜ਼ਰੂਰੀ ਆ।
ਹੈ?
ਜ਼ਰੂਰ ਯਾਰ ਆਪਾਂ ਵੀ।
ਹਾਂ।
ਕਿੱਥੇ ਬਾਈ ਯਾਰ?
ਸ਼ਰਟ ਬਹੁਤ ਸੋਹਣੀ ਲੱਗਦੀ ਬੁੱਟਰ ਤੇਰੇ।
ਇਤਨਾ ਸੋਹਣੀ ਲੱਗਦੀ, ਜੱਫਾ ਤੇ ਕੋਈ ਲਾਇਆ ਨਹੀਂ।
ਜੱਫਾ ਨਹੀਂ ਲਾਇਆ, ਹੁਣ ਮੇਰਾ ਤਾਂ ਨਹੀਂ ਕਸੂਰ। ਮੈਂ ਤਾਂ ਤੈਨੂੰ ਸ਼ਰਟ ਹੀ ਸੋਹਣੀ ਕਿਹਾ। ਹਾਂ ਨਹੀਂ, ਆਪ ਵੀ ਬਹੁਤ ਸੋਹਣਾ।
ਸੰਦੀਪ ਬਾਈ ਕਿੱਥੇ ਲਾ ਬਾਈ?
ਆ ਵੀ ਆਉਂਦਾ, ਦੋ ਮਿੰਟ ਰੁਕ ਜਾ।
ਆ ਗੱਡੀ ਚ ਕਿ ਕਿਹੜੀ ਚ
ਆਵੇ।
ਆ ਗਿਆ।
ਆਇਆ ਏ।
ਆ ਰਿਹਾ ਬਾਈ ਸੰਦੀਪ।
ਇਹ ਕਹਿੰਦਾ ਮੈਂ ਸ਼ੇਰ ਗਾਉਣਾ, ਸ਼ੇਰ ਗਾਉਣਾ ਤੇਰੇ ਨਾਲ ਖੜ ਕੇ।
ਵੇਖ ਲਈ ਬਾਈ। ਅਗਲੀ ਸੁੱਕੀ ਬਾਈ ਬਰਗਰ ਖਾਈ ਜਾਂਦੇ ਇੱਕ ਦਿਨ।
ਕਿਹੜਾ ਕਿਹੜਾ ਪਿੰਡ ਬਈ?
ਬਾਈ ਢੁੱਡੀ ਦਾ ਪਿੰਡ। ਵੀਰੇ ਬੰਦ ਕਰ ਦੀ ਗੱਡੀ ਦਾ ਚਾਬੀ ਆਵਾਜ਼ ਬਹੁਤ ਵਧੀਆ।
ਹਾਂ,
ਉਹ ਚੱਲਦੇ ਆਇਆ।
ਬਾਹਰ ਯਾਰ।
ਨਹੀਂ ਲਾਉਂਦਾ ਵਧੀਆ।
ਇਹ ਭੱਜਦਾ ਕਹਿੰਦਾ ਇੱਥੇ ਹੀ ਆ।
ਖਿਚਾ ਲਾ ਫੋਟੋ।
ਬਾਈ ਨੇ ਸਾਰੀ ਦੁਨੀਆ।
ਬੋਲਦੇ ਚੱਲ, ਬੋਲਦੇ ਐਂ ਖੜਾ ਖੜਾ ਬੋਲਦੇ, ਚੱਲੀ ਜਾਂਦਾ ਕੈਮਰਾ ਤਾਂ।
ਹਾਂ, ਪੰਦਰਾਂ ਮਿੰਟਾਂ ਦੇ ਵੀਜ਼ੇ।
ਚੁੱਪ।
ਸ਼ੇਰ ਬੋਲ ਦਿਓ।
ਕਹਿੰਦਾ ਗਿਆ ਮਾਰਾ ਟਾਈਮ ਹੁਣ ਯਾਰ ਨਹੀਂ ਉਹ ਦੱਬਦੇ, ਉਹ ਛੱਡਿਆ ਸੀ ਜਿਨ੍ਹਾਂ ਨੇ ਉਹ ਫਿਰਦੇ ਆ ਲੱਭਦੇ। ਹੁਣ ਦਿਨੋਂ ਦਿਨ ਜਾਂਦਾ ਮੁੰਡਾ ਛਾਈ ਬੱਲੀਏ, ਮਿਹਨਤ ਕੀਤੀ ਰੰਗ ਜਾਂਦੀ ਆ ਵਿਖਾਈ ਬੱਲੀਏ। ਸੰਦੀਪ ਦੋਦਿਆਂ ਵਾਲੇ ਦੀ ਦਿਨੋਂ ਦਿਨ ਹੁੰਦੀ ਜਾਂਦੀ ਆ ਚੜਾਈ ਬੱਲੀਏ, ਦਿਨੋਂ ਦਿਨ ਹੁੰਦੀ ਜਾਂਦੀ ਆ ਚੜਾਈ ਬੱਲੀਏ। ਓਏ ਕਦੇ ਰੋਕਦਾ ਨਹੀਂ ਸੀ ਕੋਈ ਰੋਕਿਆ ਬੱਲੀਏ, ਤੇ ਅੱਜ ਫੁੱਟ ਮਾਰ ਚਾਉਂਦੇ ਲੋਕ ਗੱਡੀ ਰੋਕ ਰੋਕ ਕੇ। ਸੰਦੀਪ ਕਹਿੰਦਾ ਬੈਠਾ ਕਦੇ ਕਦੇ ਜਜ਼ਬਾਤੀ ਹੋ ਜਾਣਾ ਆ ਮੈਂ ਉਹ ਮਾਰੇ ਟਾਈਮ ਨੂੰ ਮੈਂ ਸੋਚ ਕੇ। ਕਹਿੰਦਾ ਅੱਜ ਭਾਵੇਂ ਫਿਰਾਂ ਗੱਡੀਆਂ 'ਚ ਘੁੰਮਦਾ, ਕਦੇ ਮੋਟਰਸਾਈਕਲ ਲੈ ਕੇ ਜਾਂਦਾ ਸੀਮੇ ਚੌਕ ਤੇ, ਹੁਣ ਅੱਤ ਬਹੁਤ ਜਾਂਦਾ ਏ ਕਰਾਈ ਬੱਲੀਏ, ਦਿਨੋਂ ਦਿਨ ਜਾਂਦਾ ਕਹਿੰਦਾ ਛਾਈ ਬੱਲੀਏ। ਸੰਦੀਪ ਦੋਦੇ ਵਾਲੇ ਦੀ ਦਿਨੋਂ ਦਿਨ ਹੁੰਦੀ ਜਾਂਦੀ ਐ ਚੜਾਈ ਬੱਲੀਏ, ਦਿਨੋਂ ਦਿਨ।
ਬਹੁਤ ਵਧੀਆ ਯਾਰ, ਸ਼ਾਬਾਸ਼।
ਸੁਣਾ ਸ਼ੇਰ ਸ਼ੇਰ ਤੇਰੇ ਨਾਂ ਦੇ ਸੁਣਾ ਬਈ।
ਉਹ ਮਾੜਾ ਉੱਚੀ ਬੋਲੀ।
ਬਈ ਕੋਨੀ ਯਾਰ, ਜ਼ਰੂਰ ਉੱਚੀ ਯਾਰ। ਬਈ ਤੂੰ ਕਹਿ ਸ਼ੇਰ ਸੁਣਾ ਦੇ ਯਾਰ।
ਬਾਈ ਸ਼ੇਰ ਸੁਣਾ ਦੇ ਯਾਰ।
ਯਾਰ ਚੜ ਗਏ ਚੜ ਗਏ ਚੜ ਗਏ, ਕਈ ਸੜ ਗਏ ਸੜ ਗਏ ਸੜ ਗਏ। ਅਰਸ਼ ਕਹਿੰਦਾ ਉਹ ਫਿਰਦੇ ਨੇ ਥੱਲੇ ਲਾਉਣ ਨੂੰ, ਨੀ ਮੁੰਡਾ ਜਿਨ੍ਹਾਂ ਦੀ ਅੱਖਾਂ ਦੇ ਵਿੱਚ ਰਲ ਕੇ, ਨੀ ਮੁੰਡਾ ਜਿਨ੍ਹਾਂ ਦੀ ਅੱਖਾਂ ਦੇ ਵਿੱਚ ਰਲ ਕੇ। ਅਰਸ਼ ਕਹਿੰਦਾ ਖਿੱਚਦੇ ਸੀ ਲੱਤਾਂ ਜਿਹੜੇ ਲਾ ਤੇ ਵੇਖੇ ਅੱਗੇ ਨਹੀਂ, ਉਹ ਮੰਗਦੇ ਨੇ ਨੰਬਰ ਮੈਨੇਜਮੈਂਟ ਤੋਂ, ਉਹ ਜਾ ਕੇ ਮੰਗਦੇ ਨੇ ਨੰਬਰ ਮੈਨੇਜਮੈਂਟ ਤੋਂ, ਜਿਹੜੇ ਮਾੜੇ ਟਾਈਮ ਵਿੱਚ ਸਾਡੇ ਕੋਲੋਂ ਭੱਜੇ ਸੀ। ਅਰਸ਼ ਕਹਿੰਦਾ ਤਾਜ ਸਿਰ ਦਾ ਬਣਾ ਕੇ ਸਦਾ ਰੱਖਣੇ, ਉਹ ਜਿਹੜੇ ਮਾੜੇ ਟਾਈਮ ਵਿੱਚ ਸਾਡੇ ਨਾਲ ਖੜ ਗਏ। ਧੰਮੂ ਕਹਿੰਦਾ ਉਹ ਫਿਰਦੇ ਨੇ ਇੱਕ ਮੈਨੂੰ ਥੱਲੇ ਲਾਉਣ ਨੂੰ, ਨੀ ਮੁੰਡਾ ਜਿਨ੍ਹਾਂ ਦੀ ਅੱਖਾਂ ਦੇ ਵਿੱਚ ਰਲ ਕੇ। ਚੰਗੇ ਮਾੜੇ ਦਿਨ ਸਿਰ ਤੇ ਹੰਡਾਉਣੇ ਪੈਂਦੇ ਨੇ, ਮਿਹਨਤ ਨਾਲ ਚੰਗੇ ਦਿਨ ਲਿਆਉਣੇ ਪੈਂਦੇ ਨੇ। ਘਰੇ ਗੱਲਾਂ ਮਾਰ ਬੰਦਾ ਨਹੀਂ ਸਟਾਲ ਬੰਦਾ ਬਈ। ਕਹਿੰਦਾ ਗੋਲੀ ਵਾਂਗੂ ਤੀਰ ਜੇ ਚਲਾਉਣੇ ਪੈਂਦੇ ਨੇ, ਗੋਲੀ ਵਾਂਗੂ ਤੀਰ ਜੇ ਚਲਾਉਣੇ ਪੈਂਦੇ ਨੇ। ਜਿਹੜੇ ਮਾੜੇ ਦਿਨਾਂ ਨਾਲ ਲਾਉਂਦੇ ਹਿੱਕ ਠੋਕੇ, ਮਾੜੇ ਦਿਨਾਂ ਕੋਲੇ ਖਾਦੇ ਹਿੱਕ ਠੋਕੇ, ਓਏ ਉਹੀ ਅੰਬਰਾਂ 'ਚ ਦਿਨੋਂ ਦਿਨ ਚੱਲਦੇ। ਅਰਸ਼ ਕਹਿੰਦਾ ਫਿਰਦੇ ਨੇ ਇੱਕ ਮੈਨੂੰ ਥੱਲੇ ਲਾਉਣ ਨੂੰ, ਨੀ ਮੁੰਡਾ ਜਿਨ੍ਹਾਂ ਦੀ ਅੱਖਾਂ ਦੇ ਵਿੱਚ ਰਲ।
Very good, very good.